ਲੈ ਸੱਜਣੋ, ਮਾਡਲ ਟਾਊਨ ਨੰਬਰ 1, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੇ ਇੱਕ ਤਾਂ ਮੰਨ ਲਓ ਜਰਸੀ ਦਿਖਾ ਦਾਂਗੇ ਫਾਰਮ ਵਾਲੀ, ਬਹੁਤ ਕਮਾਲ ਦੀ, 22 ਕਿਲੋ 5 ਦਿਨਾਂ ਦੀ ਸੂਈ ਕੋਲੇ ਬੌਲਾ ਬਾਈ ਕਹਿੰਦਾ ਹਾਜ਼ਰ ਆ। ਤੇ ਇੱਕ ਬੈੜ ਆ ਦਿਖਾ ਦਾਂਗੇ, ਬੌਲਾ ਇਹਦੇ ਕੋਲ ਵੀ ਤਿਆਰੀ ਵਾਲਾ ਆ ਗਿਆ, ਫੁੱਲ ਦੁੱਧ ਕੰਡੇ ਵਾਲਾ ਮਿਲੂ ਦੋਨਾਂ ਕੋਲੇ। ਟੋਟਲ 4 ਦਿਖਾ ਦਾਂਗੇ, 2 ਦਿਖਾ ਦਾਂਗੇ ਗੱਬਣ, ਦੋਨੇ ਤਾਜ਼ੀਆਂ ਸੂਈਆਂ ਆ ਗਈਆਂ, 6-6 ਦੰਦ। ਮਾਡਲ ਟਾਊਨ ਨੰਬਰ 1, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਨਾ ਬਾਈ ਕਰਨ ਕੋਲੇ ਪਹੁੰਚੇ ਹੋਏ ਆ। ਜਰਸੀ ਤੁਹਾਨੂੰ ਇਹ ਮੰਨ ਲਓ ਵੀ ਬਹੁਤ ਕਮਾਲ ਦੀ ਜਰਸੀ ਦਿਖਾ ਦਾਂਗੇ, ਜਿਵੇਂ ਭਰਾਵਾਂ ਦੀ ਡਿਮਾਂਡ ਹੁੰਦੀ ਆ ਨਾ ਵੀ ਅਸਲ ਜਰਸੀ ਲੈਣੀ ਆ, ਅਸਲੇ ਦਿਖਾ ਦਾਂਗੇ। ਲੈ ਲੱਭੀ, ਪਹਿਲਾਂ ਜਰਸੀ ਕਰਾ ਦੇ ਚੈੱਕ ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਪੁੱਛ ਲਾਂਗੇ। ਆਜਾ ਕਰਨ, ਹੋਰ ਕਿਵੇਂ ਆ?
ਬਹੁਤ ਵਧੀਆ ਵੀਰੇ, ਬਹੁਤ ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਚੜ੍ਹਦੀ ਕਲਾ। ਨੰਬਰ ਬੋਲ ਦਿਓ ਜੀ।
97799 39077।
97799 39077 ਤੇ ਵੀਡੀਓ ਪਾਉਂਦੇ ਰਹਿੰਦੇ ਆਪਾਂ ਲਗਾਤਾਰ।
ਲਗਾਤਾਰ ਪਾਉਂਦੇ ਰਹਿੰਦੇ ਵੀਰੇ।
ਕਿਵੇਂ ਕਿਵੇਂ ਚੱਲਦਾ ਕੰਮ?
ਬਹੁਤ ਵਧੀਆ ਵੀਰੇ, ਕਿਰਪਾ ਬਾਬੇ ਨਾਨਕ ਦੀ।
ਦਾੜ ਦਾੜ?
ਦਾੜ ਦਾੜ ਵਿਕਦੇ ਮਾਲ ਤਾਂ ਦਾੜ ਦਾੜ ਵਿਕਦਾ, ਸਾਫ ਸੁਥਰਾ ਮਾਲ ਹੁੰਦਾ, ਦਾੜ ਦਾੜ ਵੀਡੀਓ ਤੇ ਤਾਂ ਵਿਕਦਾ ਹੀ ਵਿਕਦਾ, ਉਹ ਵੀ ਰੂਟੀਨ 'ਚ ਵਿਕੀ ਜਾਂਦਾ।
ਠੀਕ ਆ ਗੱਲ। ਠੀਕ ਆ ਗੱਲ, ਗਾਹਕ ਆਈ ਜਾਂਦਾ।
ਆਈ ਜਾਂਦਾ, ਜਾਈ ਜਾਂਦਾ।
ਠੀਕ ਆ ਗੱਲ। ਮਾਰ ਲੱਭੀ ਕੈਮਰਾ ਤੇ ਜਰਸੀ ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਪੂਰੀ ਅਸਲ ਜਰਸੀ ਦਿਖਾਤੀ ਬਾਈ ਨੇ, ਮੰਨ ਲਾ ਵੀ ਦਿਨ ਬਣਾਤਾ ਯਾਰ। ਤੜਕੀ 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 ਤੋਂ ਚੰਗਾ ਜਾਨਵਰ ਮੱਥੇ ਲੱਗ ਜਾਂਦਾ ਨਾ।
ਹਾਂਜੀ ਹਾਂਜੀ ਹਾਂਜੀ।
ਦਿਨ ਬਣਨ ਵਾਲਾ ਕੰਮ ਹੀ ਹੁੰਦਾ, ਫਾੜੀ ਵਾਲਾ ਲੇਵਾ ਆ ਗਿਆ।
ਬਾਕੀ ਕੋਈ ਛੋਟੀ ਨਹੀਂ ਹੈਗੀ ਵੀਰੇ।
ਕੱਦ HF ਦੇ ਮੁਕਾਬਲੇ ਆ ਨਾ।
jersey HF ਦੇ ਮੁਕਾਬਲੇ।
ਦੰਦੋਂ ਕਿਵੇਂ ਰਹੂਗੀ?
6 ਦੰਦ ਹੈ, ਦੂਜਾ ਸੂਆ ਹੈ, ਅਜੇ ਪਰਲੇ ਪਾਸੇ ਭਲ ਸ਼ੋ ਹੋ ਰਹੀ ਹੈ।
ਠੀਕ ਆ ਗੱਲ।
ਉਰਲੇ ਪਾਸੇ ਭਲ ਉਤਰਦੀ, ਨਾੜਾਂ ਦੇ ਲੈ ਕਿਵੇਂ, ਜਦੋਂ ਆਪਦਾ ਪੀਕ ਲੈਵਲ ਫੜੂਗੀ ਨਾ, ਅਡਰ ਦੀ ਕੁਆਲਿਟੀ ਤਾਂ ਇਹਨੇ ਉਦੋਂ ਬਣਾਉਣੀ ਹੈ।
ਠੀਕ ਆ ਗੱਲ।
ਵੀ ਕੀ ਚੀਜ਼ ਹੈ ਉਦੋਂ।
ਕਿੰਨੇ ਦਿਨ ਦੀ ਸੂਈ ਆ, ਕਿੰਨੀ ਬੌਲੀ ਅੱਜ?
ਅੱਜ ਇਹ 5 ਦਿਨਾਂ ਦੀ ਸੂਈ ਹੋ ਗਈ ਵੀਰੇ।
ਹਾਂਜੀ।
ਇਹਦੇ ਥੱਲੇ 22 23 ਕਿਲੋ ਤਿਆਰ ਹੈ, 21 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਇਹ ਕੰਡੇ ਵਾਲਾ ਦੁੱਧ?
ਜਮਾ ਕੰਡੇ ਵਾਲਾ ਕਹਿ ਰਿਹਾ।
ਤੋਰ ਖੋਲ ਕੇ ਫਿਰ।
ਪਲੂਣ ਦਾ ਇਹਦਾ 27 ਕਿਲੋ ਦਾ ਰਿਕਾਰਡ ਹੈ।
ਤੋਰ ਤੇ ਦੰਦੋਂ ਰਹੂਗੀ ਛਿੱਗੀ, ਵੱਡੀ ਆ ਗਈ ਪੂਰੀ ਫੁੱਲ।
ਇਹ ਇਸ ਪੂਰੀ ਵੱਡੀ ਹੈ, ਛੋਟੀ ਨਹੀਂ ਹੈਗੀ ਵੀਰੇ।
ਇਹਦਾ ਪ੍ਰੂਫ ਦੇ ਦਾਂਗੇ ਸਾਰਾ।
ਸਾਰਾ ਲਿਖਤੀ ਰੂਪ ਡਾਟਾ ਹੀ ਪਿਆ ਆਪਣੇ ਕੋਲ।
ਠੀਕ ਆ ਗੱਲ, ਲਿਖਤੀ ਰੂਪ ਚ ਆ ਕੰਮ।
ਹਾਂਜੀ ਹਾਂਜੀ, ਜਿਹੜਾ ਫਾਰਮ ਵਾਲੇ ਨੇ ਦਿੱਤਾ ਆਪਾਂ ਨੂੰ।
ਕਮਾਲ ਆ, ਕਮਾਲ ਆ, ਜਿਹੜਾ ਬਾਈ ਕਹਿੰਦਾ ਫਾਰਮ ਵਾਲੇ ਨੇ ਡਾਟਾ ਦਿੱਤਾ ਨਾ, ਸਾਰਾ ਮਿਲ ਜੂ ਲਿਖਤੀ ਰੂਪ ਵਾਲਾ ਸਿਸਟਮ ਆ।
ਪਲੂਣ ਦਾ ਇਹਦਾ 27 ਕਿਲੋ ਦਾ ਰਿਕਾਰਡ ਹੈ ਵੀਰੇ।
ਪਹਿਲਣ ਦਾ ਆ ਗਿਆ 27 kg ਦਾ ਮਿਲਕ ਰਿਕਾਰਡ ਆ। ਛਿੱਗੀ ਆ ਗਈ।
30 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ।
5 ਦਿਨਾਂ ਦੀ ਸੂਈ ਤੇ 22 ਕਿਲੋ ਅੱਜ ਹਾਜ਼ਰ।
ਜਮਾ ਤਿਆਰ ਹੈ।
ਘੁਮਾ ਦੇ, ਘੁਮਾ ਦੇ, ਲੈ ਚੱਲ ਗੇਟ ਵਾਲੇ ਬੰਨੇ ਤੇ। ਬਾਕੀ ਅਡਰ ਚੈੱਕ ਕਰ ਸਕਦੇ ਹੋ, 4x4 ਵਾਲਾ ਸਿਸਟਮ ਹੀ ਆ ਥੱਲੋਂ। ਛੋਟੀ ਕੋਈ ਸੱਜਣ ਮੰਨੇ ਨਾ, ਵੱਡੀ ਆ।
ਵੱਡੀ ਜਰਸੀ ਹੈ ਵੀਰੇ, ਵੱਡੀ।
ਫਾਰਮ ਵਾਲੀ ਆ। ਕੇਰਾਂ ਹੋਰ ਘੁਮਾ ਲਾ ਕਰਨ ਇੱਧਰਲੇ ਬੰਨੇ ਤੇ ਉੱਤੋਂ ਰਹੂਗੀ ਸਟ੍ਰੇਟ, ਮਜ਼ਬੂਤ ਰਹੂਗੀ ਪੂਰੀ ਫੁੱਲ।
ਮਜ਼ਬੂਤ ਪੂਰੀ ਹੈ। ਇੱਕ ਪਾਸੇ ਯਾਰ 10 ਲੱਖ ਵਾਲੀ ਮੈਂਸ ਬੰਨ੍ਹ ਲਈ, ਇੱਕ ਪਾਸੇ ਗਾਈ ਬੰਨ੍ਹ ਲਈ।
ਠੀਕ ਹੈ ਗੱਲ।
ਹਾਂਜੀ।
ਤੇ ਬਾਕੀ ਜਿਵੇਂ ਆਪਾਂ ਕਹਿ ਲਈਏ ਕਿਸੇ ਸੱਜਣ ਨੇ ਬਰੀਡ ਤਿਆਰ ਕਰਨੀ ਆ ਨਾ, ਟੌਪ ਦੀ ਬਰੀਡ ਬਣਾ
ਬਰੀਡ ਵਾਸਤੇ ਤਾਂ ਆਫਰ ਹੈ ਵੀਰੇ, ਫਾਰਮ ਚੋਂ ਆਈ ਹੈ।
ਮਜ਼ਬੂਤ ਫੁੱਲ ਆ, ਮੱਝਾਂ ਵਰਗਾ ਸਰੀਰ ਆ ਗਿਆ ਨਾ। ਆ ਲੈ ਚੱਲ ਬਾਈ ਉੱਤੋਂ ਦੀ, ਲੈ ਚੱਲ, ਲੈ ਚੱਲ ਘੁਮਾ ਕੇ।
ਜਮਾ ਜਮਾ।
ਤੇ ਬਾਕੀ ਇੱਥੋਂ ਕਰ ਸਕਦੇ ਹੋ ਇਹਦੀ ਕੁਆਲਿਟੀ ਚੈੱਕ। ਅੱਜ 22 ਕਿਲੋ ਡੰਗ ਤੋਂ ਡੰਗ ਚਵਾ ਕੇ ਦੇ ਦਾਂਗੇ।
ਜਮਾ ਤਸੱਲੀ ਕਰਾ ਕੇ ਦੇਵਾਂਗੇ ਵੀਰੇ ਯਾਰ।
ਠੀਕ ਆ, ਦੰਦੋਂ ਛਿੱਗੀ ਰਹੂਗੀ।
ਦੰਦੋਂ ਛਿੱਗੀ ਰਹੂਗੀ।
ਠੀਕ ਆ ਗੱਲ, ਉਹ ਚੀਜ਼ ਦੀ ਵੀ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ ਤੇ ਫਾਰਮ ਵਾਲੀ ਤਸੱਲੀ ਵੀ ਕਰਾ ਦਾਂਗੇ। ਤੇ ਇਹਦਾ ਜਿਹੜਾ ਡਾਟਾ ਮਿਲਿਆ ਜਿੰਨਾ ਕੋ ਬਾਈ ਕਹਿੰਦਾ ਸਾਰਾ ਲਿਖਤੀ ਰੂਪ ਚ ਹੈ।
ਸਾਰਾ ਕੁਝ ਦੱਸ ਦਾਂਗੇ ਵੀਰੇ ਆਪਾਂ।
ਨਾਲ ਇਹਦੇ ਆ ਗਿਆ ਮੇਲ ਕਾਫ।
ਮੇਲ ਕਾਫ ਆ ਗਿਆ।
ਇੱਧਰਲੇ ਪਾਸੇ ਨਾੜਾਂ ਦੇ ਲੈ, ਇੱਧਰ ਭਲਾ ਉਤਰ ਗਈਆਂ, ਨਾੜਾਂ ਸ਼ੋਅ ਹੋ ਰਹੀਆਂ ਨੇ।
ਠੀਕ ਆ ਗੱਲ,
ਇੱਧਰਲੇ ਪਾਸੇ ਮਾੜੀ ਮੋਟੀ ਭਲ ਹੈਗੀ ਹੈ ਜੀ।
ਠੀਕ ਆ ਗੱਲ।
ਬਾਕੀ ਜਦੋਂ ਭਲਾ ਉਤਰ ਗਈਆਂ, ਉਦੋਂ ਦੀ ਜਦੋਂ ਪੀਕ ਲੈਵਲ ਤੇ ਗਈ ਨਾ, ਉਦੋਂ ਦੀ ਅਡਰ ਦੀ ਕੁਆਲਿਟੀ ਬਣਨੀ ਹੈ।
ਹਾਂਜੀ, ਕਿਤੋਂ ਵੀ ਇਹ ਕਹਿ ਸਕਦੇ ਹੱਥ ਨਹੀਂ ਧਰਾਉਂਦੀ, ਪੰਜੇ ਕੱਕਿਆਂ ਦੀ ਕਸਿਆਰ ਹੈ।
ਜਮਾ ਕਿਸੇ ਪਾਸੇ ਸ਼ੋਅ ਨਹੀਂ ਹੈ ਜਮਾ।
ਇੱਥੋਂ ਲੱਭੀ ਸਾਈਡ ਤੋਂ ਕਰਾ ਦੀ, ਇੱਕ ਪਰਲੇ ਬੰਨੇ ਸਾਰੀ ਬੈੜ ਕਰਾ ਦੀ ਚੈੱਕ, ਤੇ ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ। HF ਜਿੱਡੀ ਆ ਗਈ, ਛੋਟੀ ਨਹੀਂ ਆ ਗਈ ਯਾਰ, ਅਸਲੇ ਆ ਪੂਰੀ, ਅਸਲ ਕਹਿਤੀ ਤਾਂ ਅਸਲੇ ਰਹੂਗੀ ਹਨਾ।
ਛੋਟੀ ਨਾ ਮੰਨ ਕੇ ਕੋਈ ਵੀਰ ਆਵੇ ਹਨਾ। ਜਮਾ
ਪੈਸੇ ਕਰਨ ਫਿਰ ਗੱਲ ਉਹੀ ਗੱਲ ਆ ਵੀ ਪੈਸਿਆਂ ਤੇ ਮੁੱਕਣੀ ਆ ਗਈ।
ਵੀਰੇ, ਜਿਹੋ ਜਿਹੀ ਚੀਜ਼ ਹੈ, ਮੁੱਲ ਤਾਂ ਇਹਦਾ ਕੋਈ ਚੀਜ਼ ਦਾ ਹੈ ਨਹੀਂ ਹਨਾ।
ਠੀਕ ਆ ਗੱਲ,
ਆਪਾਂ ਵੀ ਸਾਰਾ ਦਿਨ ਗਾਈਆਂ 'ਚ ਹੀ ਰਹਿੰਦੇ ਹਾਂ, ਅਗਲਾ ਵੀ ਸਾਰਿਆਂ ਨੂੰ ਪਤਾ ਵੀ ਕੀ ਚੀਜ਼ ਹੈ ਇਹ।
ਠੀਕ ਆ ਗੱਲ, ਠੀਕ ਆ ਜੀ।
ਮੁੱਲ ਕਰਨ ਨੂੰ ਇਹਦਾ ਚਾਹੇ 1.5 ਲੱਖ ਕਰ ਲਈਏ, 1.70 ਕਰ ਲਈਏ, ਤਾਂ ਵੀ ਇਹ ਓਟ ਦੀ ਹੈ।
ਹਾਂਜੀ, ਠੀਕ ਆ ਗੱਲ।
ਪਰ ਅੱਜ ਆਪਾਂ ਵੱਛੀ ਦੇ ਦਾਂਗੇ 1.30 ਦੀ,
ਉਰਲੇ ਬੰਨੇ ਕਰਦੇ 1 ਲੱਖ ਤੇ 30,000 ਦੀ ਬਾਈ ਕਹਿੰਦਾ ਦੇ ਦਾਂਗੇ, ਥਣ ਹੱਥੀ ਚਬਾਈ ਵਾਲਾ ਆ ਗਿਆ ਨਾ।
30,000 ਰੁਪਏ ਦੀ ਵੱਛੀ ਦੇ ਦਾਂਗੇ। ਹੱਥ ਚਵਾਈ ਵਾਲਾ, ਕੋਈ ਸ਼ਰਲਾ ਛਿੱਟਾ ਨਹੀਂ ਹੋਵੇ, ਕੋਈ ਥਣ ਘੱਟ ਵੱਧ ਉਹ ਆਪਣੀ ਗਰੰਟੀ।
ਠੀਕ ਆ, ਉਹਦੀ ਤਾਂ ਗਾਰੰਟੀ ਰਹੂ।
ਹਾਂਜੀ,
ਤੇ ਬਾਕੀ ਮੈਂ ਕਹੂੰਗਾ ਯਾਰ ਚਾਹੇ ਅਗਲਾ 2 ਟਾਈਮ 4 ਟਾਈਮ ਕੰਡਾ ਆਪਦਾ ਲਿਆ ਕੇ ਲੈ ਜੇ।
ਤਸੱਲੀ ਕਰੇ ਯਾਰ ਆਪਣੀ। ਹਾਂਜੀ ਹਾਂ।
ਠੀਕ ਆ ਗੱਲ। ਤੇ ਹੁਣ ਆ ਜਾ ਲੱਭੀ 2 ਨੰਬਰ ਵਾਲੀ ਤੇ ਭਰਾ ਕਹਿਣਗੇ।
ਬਾਕੀ ਇੱਕ ਗੱਲ ਹੋਰ ਹੈ ਵੀਰੇ, ਚਾਰ ਵੈੜਾਂ ਨੇ ਚਾਰੇ 100 ਕਿਲੋਮੀਟਰ ਤੱਕ ਦੀ ਪਹੁੰਚ ਕਰ ਦਾਂਗੇ।
ਹਾਂਜੀ ਹਾਂਜੀ, ਓਕੇ।
ਪਹੁੰਚ ਤਾਂ ਕਰਾਂਗੇ ਜਿਹੜੇ ਸੌਦੇ ਮੰਗੇ ਨੇ ਮੁੱਲ, ਉਹਨਾਂ 'ਚ ਸੌਦਾ ਹੋਊਗਾ, ਜਾਂ ਕੋਈ ਪਹੁੰਚ ਕਰਾ ਲੂਗਾ ਜਾਂ ਕੋਈ ਮਾਨਤਾਨ ਕਰਾ ਲੂਗਾ।
ਇਹ ਇੱਥੋਂ ਮਾਰੇ ਆਰਡਰ ਤੇ ਮਾਰਦੇ ਕੈਮਰਾ। ਇਹਦਾ ਸੂਆ
ਇਹਦਾ ਵੀ ਦੂਜਾ ਸੂਆ, ਇਹਨੂੰ ਅੱਜ 4 ਦਿਨਾਂ ਦੀ ਸੂਈ ਹੋਊਗੀ।
ਬੱਚੇ ਤੇ ਮਾਰ ਦਿਆ ਕਰ ਕੈਮਰਾ, ਨਾੜੂਆ ਨਾਲ ਆ ਨਾ।
ਆਹ ਦੇ ਨਾਲ ਬੱਚੇ ਦੇ ਨਾੜੂਆ ਨਾਲ ਹੈ,
ਆ ਲਿਆ ਬਾਹਰਲੇ ਬੰਨੇ ਲਿਆ ਚਲਾ ਦੇ। ਤੇ ਬਾਕੀ ਤੁਰਦੀ ਦੀ ਜੱਜਮੈਂਟ ਕਰ ਲਿਓ, ਜਿੱਡੀ ਆਪ ਆ ਓਡੀ ਹੀ ਹਵਾਨਾ ਕਹੂੰਗਾ ਇਹਨੂੰ ਲੱਗਿਆ ਨਾ।
ਓਡੀ ਲੇਵਾ ਹੈ, ਜਮਾ ਮਜ਼ਬੂਤ ਹੈ, ਪੱਥਰ ਵਰਗੀ ਹੈ, ਮਜ਼ਬੂਤ।
ਕਿੰਨੇ ਦਿਨ ਦੀ ਸੂਈ ਹੋ ਗਈ?
ਅੱਜ ਚੌਥਾ ਦਿਨ ਹੈ ਵੀਰੇ ਇਹਨੂੰ।
ਚੌਥਾ ਦਿਨ ਸੂਈ ਨੂੰ। ਤੇ ਇੱਥੋਂ ਸਾਰੀ ਦਿਖਾ ਦੀ, ਉੱਤੋਂ ਰਹੂਗੀ ਸਟੇਟ ਘੁਮਾ ਲਾ ਚੋਬਰਾ, ਇੱਥੋਂ ਇਧਰਲੇ ਬੰਨੇ ਹੋ ਕੇ ਦਿਖਾ ਦੀ। 4 ਦਿਨਾਂ ਦੀ ਸੂਈ ਕਰਨ, ਬੌਲਾ ਕਿੰਨਾ ਇਹਦੇ ਕੋਲੇ?
ਵੀਰੇ ਯਾਰ ਇਹਦੀ ਜਿਹੜੀ ਸਟਾਰਟਿੰਗ ਹੈ 23-24 ਕਿਲੋ ਦੀ ਹੈ, 22 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਹਾਂਜੀ, ਠੀਕ ਆ ਗੱਲ। ਬੋਝ ਕੇ ਬੋਝ ਕੇ ਤਿਲਕਣਾ ਤੇਰੇ ਫਰਸ਼ ਤੇ, ਥੋੜੀ ਬੋਝ ਕੇ ਲੈ ਚੱਲ ਇਹ।
ਇਹ ਖੁੱਲੀਆਂ ਆਈਆਂ ਨੇ ਨਾ,
ਠੀਕ ਆ ਗੱਲ। ਇੱਥੋਂ ਕਿਹੜਾ ਹੋਰ ਘੁਮਾ ਲਿਆ, ਘੁਮਾ ਲਾ ਘੁਮਾ ਲਾ ਘੁਮਾ ਲਾ, ਇੱਥੋਂ ਘੁਮਾ ਲਾ, ਉਰਲੇ ਬੰਨੇ ਹੋ ਕੇ ਦਿਖਾ ਦੇ ਲੱਭੀ ਇੱਥੋਂ। ਕਿੰਨੇ 22 ਕਿਲੋ ਤੋਂ ਸਟਾਰਟਿੰਗ ਹੈ
ਹੈ ਤਾਂ 23-24 ਕਿਲੋ, 22 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਚੌਥੇ ਪੰਜਵੇਂ ਦਿਨ।
ਚੌਥੇ ਦਿਨ ਵੀਰੇ, ਪੰਜਵਾਂ
ਆ ਇਧਰੋਂ ਹੱਕ ਦੋ ਥੋੜੀ ਜਿਹੀ ਮਗਰੋਂ। ਆ ਲਿਆ ਲਿਆ ਉਰਲੇ ਬੰਨੇ ਲਿਆ। ਅੱਜ 22 ਕਿਲੋ ਬਾਈ ਕਹਿੰਦਾ ਟਾਈਮ ਤੋਂ ਟਾਈਮ ਨਾ ਤੋਲ ਕੇ ਦੇ ਦਿਆਂਗੇ। ਤੇ ਪੀਕ ਲੈਵਲ ਕਿੰਨਾ ਕਹਿਦਾ?
ਇਹਦਾ ਪੀਕ ਲੈਵਲ ਵੀਰੇ 30 ਤੋਂ ਪਲੱਸ ਹੈ, 30 ਤੋਂ ਲੈ ਕੇ 35 ਦੇ ਵਿੱਚ ਵੱਛੀ ਨੇ ਚੱਲ ਰਹੇ, ਦੰਦੋਂ ਛਿੱਗੀ ਰਹੂਗੀ
30 ਤੋਂ ਪਲੱਸ। ਦੰਦੋਂ ਛਿੱਗੀ ਰਹੂਗੀ। ਅੱਜ 4-5 ਦਿਨਾਂ ਦੀ ਲਵੇ, 22 ਕਿਲੋ ਕੰਡੇ ਦਾ ਹੈਗਾ।
ਹੈਗਾ।
ਬੱਚਾ ਕੀ ਆ ਨਾਲ ਇਹਦੇ?
ਇਹਦੇ ਨਾਲ ਵੀ ਮੇਲ ਕਾਫ ਹੈ,
ਆ ਨਾਲ ਆ ਗਿਆ ਮੇਲ ਕਾਫ। ਇੱਕ ਗੱਲ ਦੱਸ ਦਣਾ, 1 ਨੰਬਰ ਤੇ 2 ਨੰਬਰ ਵਾਲੀਆਂ ਦੋਨੇ ਬੈੜਾਂ ਦੀ ਸੈਕਸਡ ਸੀਮਨ ਲਵਾਈਏ ਨਾ, ਬਰੀਡ ਟੌਪ ਦੀ ਤਿਆਰ ਕਰ ਦੇਣਗੀਆਂ।
ਟੌਪ ਦੀ ਬਰੀਡ ਵਾਸਤੇ ਵੀਰੇ।
ਆ ਜਿਹੜੇ ਸੱਜਣ ਨੇ ਮੈਂ ਕਹੂੰਗਾ ਨਾ ਬਰੀਡ ਤੇ ਕੰਮ ਕਰਨਾ ਬੈਸਟ ਰਹਿਣ ਵਾਲੀਆਂ ਬੈੜਾਂ ਨੇ। ਜਿੰਨੀ ਕਿ ਜਿਵੇਂ ਦੱਸਿਆ ਬਾਈ ਨੇ ਹੈਗੀ ਆ, ਹਾਈਟ ਮੀਡੀਅਮ ਆ ਪਰ ਠੋਸ ਆ।
ਹਾਈਟ ਮੀਡੀਅਮ ਰਹੂਗੀ, ਪਰ ਜਿੰਨੀ ਹੈਗੀ ਆ ਸਾਰੇ ਪਾਸੇ ਹੱਥ ਨਹੀਂ ਤਰਾਉਂਦੀ ਕਿਸੇ
ਹਾਂ, ਠੋਸ ਆ ਗਈ ਪੂਰੀ। ਇੱਥੋਂ ਲੱਭੀ ਉੱਤੋਂ ਮਾਰੀ ਕੈਮਰਾ, ਉੱਤੇ ਨਾ ਚਾਹੇ ਦੇ ਉਹ ਫੱਟਾ ਜਾਂ ਧਰ ਲਿਓ ਮਿੰਨ ਨਾਲ, ਐ ਸਿੱਧੀ ਰਹੂਗੀ ਕਿਤੋਂ 100 ਦੀ 100।
ਜਮਾ ਜਮਾ।
ਇਹ ਵੀ ਹੱਥੀ ਚਵਾਈ ਤੇ ਆ।
ਜਿਹੜਾ ਮਿਸਤਰੀ ਦਾ ਉਹ ਨਹੀਂ ਹੁੰਦਾ ਲੇਬਲ ਪੈਪ, ਉਹਦੇ ਨਾਲ ਉਹ ਮਿਲ ਲਿਆ, ਜਮੀ ਸਟੇਟ ਰਹੂਗੀ ਉੱਪਰੋਂ।
ਠੀਕ ਆ, ਠੀਕ ਆ ਗੱਲ। ਇਹ ਇੱਥੋਂ ਇੱਥੋਂ ਕਰਾ ਦੀ ਇੱਕ।
ਸੁਭਾਅ ਦੀ ਬਿਲਕੁਲ ਠੰਡੀ ਹੈ ਯਾਰ, ਜਿਵੇਂ ਨਾ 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 ਕਿਸੇ ਪਾਸੇ ਵੀ ਨਹੀਂ ਹੋਊ।
ਠੀਕ ਹੈ, ਗਰਮ ਗਰਮ ਵਾਲਾ ਸੀਨ ਨਹੀਂ। 22 ਕਿਲੋ ਚ ਪਾ ਦਾਂਗੇ।
23-24 ਕਿਲੋ, 22 ਕਿਲੋ ਮਿਲ ਕੇ ਜਿਹੜਾ ਮਰਜ਼ੀ ਵੀਰ ਲੈ ਲੇ। ਅੱਜ 4 ਦਿਨਾਂ ਦੀ ਸੂਈ ਕਿਲੋ ਜਿਹੜੀ ਇਹਦੀ ਸਟਾਰਟਿੰਗ ਹੈ, ਦੁੱਧ ਇਹਨੇ 30 ਤੋਂ ਪਲੱਸ ਪਾਉਣਾ, 30 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਠੀਕ ਆ ਗੱਲ, ਠੀਕ ਆ ਜੀ। ਪੈਸੇ ਕਿੰਨੇ?
ਇਹ ਵੱਛੀ ਦੇ ਦਾਂਗੇ ਵੀਰੇ ਸਵਾ ਦੀ।
1 ਲੱਖ ਤੇ 25 ਦੀ।
25,000।
ਪਰਲੀ 1 ਲੱਖ ਤੇ ਦੋਨੇ 1 25 25 ਨੂੰ ਦੇ ਦਿਆਂਗੇ।
30,000 ਦੀ।
ਆ ਪੰਜੇ ਛੜਾਇਆ, ਤੂੰ ਤਾਂ ਸੋਚਣ ਲੱਗ ਗਿਆ।
ਦੇ ਦਾਂਗੇ ਵੀਰੇ। ਨਹੀਂ, ਪੰਜ ਕੋਈ ਨਾ ਛੱਡ ਦਾਂਗੇ, ਸੋਚਣਾ ਪੈਂਦਾ, ਆਪਾਂ ਮੁੱਲ ਜ਼ਿਆਦਾ ਨਹੀਂ ਕਰਿਆ ਨਾ।
ਠੀਕ ਹੈ ਗੱਲ। 2.5 ਲੱਖ ਦਾ ਜੋੜਾ ਹੋ ਜੂ।
ਹੋ ਜਾਊਗਾ ਵੀਰੇ,
ਠੀਕ ਹੈ ਗੱਲ, 2.5 ਦਾ ਜੋੜਾ ਹੋ ਜੂਗਾ। ਛੋਟ ਮਾੜੀ ਮੋਟੀ ਤੁਸੀਂ ਵੀ ਮਾਰ ਲਓ ਜੋਰ ਆ ਕੇ ਬਾਈ ਕੋਲੇ। ਤੇ ਹੁਣ ਆ ਜਾ ਲੱਭੀ 3 ਨੰਬਰ ਵਾਲੀ, ਤੇ ਇਹ ਆ ਗਈ ਗੱਬਣ। ਲੇਵਾ ਇਹ ਵੀ ਜਮੀ ਐ ਰੱਖੂਗੀ ਨਾਲ ਲੱਗਵਾ ਪੜਾਕੇ ਵਾਲਾ।
ਨਾਲ ਜਮਾ ਫਾੜੀ ਵਾਲਾ ਲੇਵਾ ਦੇਖ।
ਇਹ ਇੱਥੋਂ ਕਰਾ ਦੇ ਚੈੱਕ ਲੱਭੀ, ਅੱਗੇ ਪਿੱਛੇ ਦਾ ਅਡਰ ਬਣਾ ਦੂਗੀ। ਸੂਆ ਕਰਨ ਅੱਲੇ ਆ ਬਾਹਰਲੇ ਬੰਨੇ।
ਸੂਆ ਦੂਜਾ ਵੀਰੇ,
ਤੇ ਸੂਆ ਇਹਦਾ ਵੀ ਦੂਜਾ, ਨੰਬਰ ਤੀਜਾ। ਪੈਰਾਂ ਪੂਰਾਂ ਦੀ ਆ ਗਈ ਮਜ਼ਬੂਤ ਪੂਰੀ।
ਸਾਰੇ ਪਾਸੇ ਮਜ਼ਬੂਤ ਹੈ ਵੀਰੇ। ਬਰੀਡ ਕੁਆਲਿਟੀ, ਆਰਡਰ ਦੀ ਕੁਆਲਿਟੀ ਦੇ ਲੈ ਕਿੰਨੇ ਮਜ਼ਬੂਤ ਹੈ।
ਠੀਕ ਆ, ਅਡਰ ਦਾ ਇਹ ਆ ਬਿਲਕੁਲ ਠੋਸ ਲੇਵਾ, ਥਣ ਹੱਥੀ ਚਵਾਈ ਵਾਲਾ ਵੀ ਲੱਗਿਆ ਨੂੰ, ਜੇ ਹੱਥੀ ਵੀ ਚੋਣੀ ਆ ਨਾ ਕਿਸੇ ਭਰਾ ਨੇ ਉੱਥੇ ਰੋਕ ਲਈ ਬਾਈ।
ਹਾਂਜੀ ਹਾਂ, ਇਹ ਵੀ ਫਾਰਮ ਚੋਂ ਆਈ ਹੈ, ਇਹਦੀ ਵੀ ਵੀਡੀਓ ਆਪਣੇ ਕੋਲ ਪਈ ਹੈ।
ਕਿਵੇਂ ਬਾਈ?
ਇਹ ਵੀ ਫਾਰਮ ਚੋਂ ਆਈ, ਇਹਦੀ ਵੀਡੀਓ ਵੀ ਪਈ ਹੈ ਆਪਣੇ ਕੋਲ।
ਠੀਕ ਆ ਗੱਲ, ਇੱਥੇ ਰੋਕ ਲਈ, ਉਰਲੇ ਬੰਨੇ ਫੇਸ ਕਰਕੇ ਰੋਕ ਲੈ, ਐ ਲੰਬੀ ਖੜਾ ਲਾ। ਇਹ ਇੱਥੋਂ ਮਾਰਦੀ ਲੱਭੀ ਕੈਮਰਾ। ਇਹਨੇ ਕਿੰਨਾ ਕੁ ਦੁੱਧ ਦਿੱਤਾ
ਇਹਦਾ 27-28 ਕਿਲੋ ਰਿਹਾ ਪਹਿਲਣ ਦਾ।
ਪਹਿਲਣ ਦਾ? ਠੀਕ ਆ ਗੱਲ, ਆ ਲੈ ਚਲੋ ਉਧਰਲੇ ਬੰਨੇ।
ਹਾਂਜੀ ਹਾਂ, ਇਹਦੇ 5-7 ਦਿਨ, 5 ਦਿਨ ਤਾਂ ਇਹਦੇ ਪਏ ਨੇ ਵੀਰੇ ਦਿਨ ਪੂਰੇ।
ਕਿੰਨੇ ਦਿਨ ਬਾਕੀ ਨੇ ਇਹਦੇ? 5 ਤੋਂ 7 ਦਿਨ ਬਾਕੀ ਨੇ। ਤੇ ਲੇਵਾ ਰੱਖਦੇ ਬਿਲਕੁਲ ਨਾਲ ਲੱਗਵਾ, ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਰਹੂਗੀ।
ਦੁੱਧ ਇਹ ਵੀ ਮੰਨ ਕੇ ਜਿਹੜਾ ਮਰਜ਼ੀ ਵੀ
ਆਰਡਰ ਰੱਖੂਗੀ ਠੋਸ ਜਮਾ। ਤੇ ਤੋਰਾ ਉਹੀ ਗੱਲ ਆ, ਪਹਿਲਵਾਨ ਵਾਲਾ ਕਾਬੂ।
27-28 ਤੋਂ ਲੈ ਕੇ 30 ਦੇ ਵਿੱਚ ਦੁੱਧ ਪਾਉਣਾ ਇਹਨੇ
ਜਦੋਂ ਇਹਨੇ ਮੈਂ ਕਹੂੰਗਾ ਵੀ ਨੇੜੇ ਜਾਣਾ ਨਾ ਸੂਣ ਦੇ, ਸਿਰਾ ਬਣਾ ਦੂਗੀ ਥੋੜੀ ਜਿਹੀ।
ਜਮਾ ਜਮਾ।
ਜ਼ਰੂਰ ਕਹੂੰਗਾ ਮੈਂ, ਕਿਸੇ ਸੱਜਣ ਨੇ ਨਾ ਇਹਦੀ ਸਾਂਭ ਘੱਟ ਕਰੀ ਆ, ਅਗਲੇ ਸੂਏ ਕਿਸੇ ਭਰਾ ਨੇ ਸਾਂਭ ਕਰ ਲਈ ਤਾਂ ਜਵਾਨ ਹੀ ਲੱਗਣ ਲੱਗ ਜੂਗਾ ਜਮੀ। ਜ਼ੋਰ ਜ਼ੋਰ ਚੰਗੇ ਪਾਤੇ ਜਦੋਂ ਇਹ ਇੱਥੋਂ ਕਰਾ ਦੇ।
ਇਹਦਾ ਦੁੱਧ ਜ਼ਿਆਦਾ ਸੀ ਨਾ ਥੋੜਾ, ਤਾਂ ਕਰਕੇ ਜਦੋਂ ਡਰਾਈ ਹੋਈ ਹੈ, ਡਰਾਈ ਲੇਟ ਹੋਈ ਹੈ, ਕਿਉਂਕਿ ਇਹਨਾਂ ਦੇ ਵੀਰੇ ਡਰਾਈ ਔਖੀਆਂ ਹੁੰਦੀਆਂ ਨੇ,
ਆ ਡਰਾਈ ਵੀ ਲੇਟ ਹੋਈ ਹੂ। ਠੀਕ ਆ ਗੱਲ। ਹਾਂ, ਇਹ ਛੱਡਣੀਆਂ ਪੈਂਦੀਆਂ ਨੇ, ਮਸਾਂ ਛੱਡਣੀਆਂ ਪੈਂਦੀਆਂ ਨੇ।
ਮਸਲੀਆਂ ਸਿੱਧੀਆਂ ਬੰਦੇ ਨੇ।
ਇਹ ਕਹੂੰਗਾ ਪੈਸੇ ਇਹਦੇ ਅੱਜ ਕਰਨ ਕਿੰਨੇ?
ਇਹ ਅੱਜ ਦੇ ਦਾਂਗੇ ਵੀਰੇ 93,000 ਰੁਪਏ ਦੀ,
ਇਹ ਦੇ ਦਾਂਗੇ 93 ਦੀ। ਨੰਬਰ ਰਹੂਗਾ ਤੀਜਾ। ਤੇ ਜੇ ਆਪਾਂ ਮੋਟਾ ਜਿਹਾ ਆਈਡੀਆ ਲਾ ਲਈਏ ਵੀ 25 ਪਲੱਸ ਚੱਲੀ ਜਾਊਗੀ ਜਮੀ ਮੋਟਾ ਜਿਹਾ।
ਬੜੇ ਆਰਾਮ ਨਾਲ ਵੀਰੇ, ਬੜੇ ਆਰਾਮ ਨਾਲ। ਜੇ ਇਹ ਬਰੀਡ ਨੇ 25 ਨਾ ਕੱਢਿਆ ਯਾਰ, ਐਡੀ ਗਾਈ ਨੇ ਫਿਰ ਹੋਰ ਕਿਹੜੀ ਕੱਢੂਗੀ।
ਆ ਕਿਵੇਂ ਖੜਾ ਰੇਲ ਦਾ ਡੱਬਾ ਇੱਧਰ ਇੱਕ ਲਾਸਟ ਵਾਲੇ ਨੰਬਰ ਤੇ।
ਇਹ ਵੀ ਦੂਜਾ ਸੂਆ, ਪੂਰੀ ਵੱਡੀ ਹੈ, ਸਾਰਿਆਂ ਨਾਲ ਉੱਚੀ ਹੈ।
ਵੱਡੀ ਤਾਂ ਬਾਹਲੀ ਆ ਯਾਰ। ਹਾਂ, ਇਹ ਤਾਂ ਉਹੀ ਆ।
ਇਹ ਬੱਚੀ ਰਾਤ ਭਲਾ ਪਾ ਗਈ, ਦੇ ਲੈ ਉਰਲੇ ਪਾਸੇ ਭਲ ਸ਼ੋ ਹੋ ਰਹੀ ਹੈ, ਭਲਾ ਪਾਉਣੀ ਸਟਾਰਟਿੰਗ ਕਰਤੀ।
ਠੀਕ ਆ ਗੱਲ। ਸੂਆ ਇਹਦਾ ਸੂਆ ਦੂਜਾ ਲਿਆ ਬਾਹਰਲੇ ਬੰਨੇ।
ਪਲੂਣ ਦਾ ਰਿਕਾਰਡ ਇਹਦਾ 28 ਕਿਲੋ ਦਾ ਰਿਹਾ, ਦੂਜਾ ਸੂਆ।
ਆ ਤਾਂ ਮੰਨ ਲਓ ਨਾ, ਇਹ ਮੰਨ ਲਓ ਜਿਵੇਂ ਤੁਹਾਨੂੰ ਦੱਸਿਆ ਵੀ ਨਾ ਸਮੁੰਦਰੀ ਜਹਾਜ਼ ਹੀ ਆ, ਵੱਡੀ ਆ ਗਈ ਬਾਹਲੀ।
42 ਨੰਬਰ ਟੈਗ ਹੈ ਫਾਰਮ ਵਾਲਿਆਂ ਦਾ ਤੇ।
ਸੂਆ ਦੂਜਾ, ਟੈਗ ਨੰਬਰ 42, ਤੇ ਥਣ ਲੇਵੇ ਦੀ ਬਿਲਕੁਲ ਸਾਫ। ਥੋੜਾ ਟਕਾਈ ਨਾਲ ਲੈ ਚੱਲ, ਉਹ ਲੈ ਚੱਲ, ਲੈ ਚੱਲ, ਠੰਡੇ ਦਿਮਾਗ ਨਾਲ ਲੈ ਚੱਲ, ਧੱਕਾ ਕਰਦੀ ਆ ਥੋੜਾ ਜਿਹਾ ਨਾ।
ਖੁੱਲੀ ਆਈ ਹੈ ਵੀਰੇ, ਰੱਸੀ ਆਪਾਂ ਕੱਲ ਪਾਈ ਹੈ ਇਹਦੇ।
ਠੀਕ ਆ ਗੱਲ। ਕਿੰਨੇ ਦਿਨ ਬਾਕੀ ਨੇ ਇਹਦੇ?
ਇਹਦੇ 7 ਦਿਨ।
ਆ ਲੈ ਚੱਲ ਕਿੱਲੇ ਤੇ ਲੈ ਚੱਲ, ਇੱਕ ਹਫਤਾ ਬਾਕੀ। ਤੇ ਦੁੱਧ ਕਿੰਨਾ ਦੱਸਿਆ ਕਰਨ ਇਹਦਾ?
ਪਲੂਣ ਦਾ 28 ਕਿਲੋ,
ਪਹਿਲਣ ਦਾ 28 kg ਦਾ ਮਿਲਕ ਰਿਕਾਰਡ ਆ, ਵੱਡੀ ਵਾਲਾ ਤਾਂ ਕੋਈ ਲੇਖਾ ਹੀ ਨਹੀਂ ਹੈਗਾ।
ਵੱਡੀ ਵਾਲਾ ਤਾਂ ਕੋਈ ਲੇਖਾ ਹੀ ਨਹੀਂ ਵੀਰੇ।
ਸਮੁੰਦਰੀ ਜਹਾਜ਼ ਵਾਲਾ ਕੰਮ ਹੀ ਆ, ਹਫਤੇ ਦੇ ਲਗਭਗ ਇਹਦਾ ਨਾ ਪੈਂਡਿੰਗ ਆ।
ਆ ਦੇਖੀ ਲੈ, ਆ ਦੇਖੀ ਮੇਰੇ ਕੱਦ ਲੈਣ, ਪੂਰੀ ਫੁੱਲ ਵੱਡੀਆਂ 'ਚ ਆਰਡਰ ਤਾਂ
ਠੀਕ ਆ ਗੱਲ, ਫੁੱਲ ਵੱਡੀਆਂ 'ਚ ਹੀ ਆ ਗਈ ਤੇ ਆਰਡਰ ਸੋਹਣਾ ਬਣਾ ਦੂਗੀ ਹਨਾ। ਇਹਨਾਂ ਦੀ ਕਰਨ ਗੱਬਣਾ ਦੀ ਡਿਟੇਲ ਦੇ ਦਾਂਗੇ ਦੋਨਾਂ ਦੀ ਵੀ ਕਿਹੜਾ ਸੀਮਨ ਲੱਗਿਆ ਇਹਨਾਂ ਦੇ, ਕਿਉਂਕਿ ਫਾਰਮ ਵਾਲਾ ਭਰਾ ਤਾਂ ਮੈਂ ਇਹ ਕਹੂੰਗਾ ਵੀ ਸੀਮਨ ਚੰਗਾ ਹੀ ਲਵਾਉਂਦਾ ਤੇ ਰੰਗ ਰੂਪ ਦੀ ਸ਼ਾਨਦਾਰ ਆ ਨਾ।
ਦੇ ਦਾਂਗੇ ਵੀਰੇ, ਦੇ ਦਾਂਗੇ। ਚੰਗੇ ਚੰਗੇ ਚੰਗੇ। ਇਹਦੇ ਨਾਨ ਸੈਕਸਡ ਲੱਗਿਆ ਹੋਇਆ, ਇਹਦੇ ਸੈਕਸਡ ਲੱਗਿਆ ਹੋਇਆ।
ਅੱਛਾ, ਇਹਦੇ ਸੈਕਸਡ ਲੱਗਿਆ 3 ਨੰਬਰ ਵਾਲੀ ਦੇ।
ਹਾਂ, ਆਪਾਂ ਜਿਹੜੀ ਗੱਲ ਕਹਾਂਗੇ ਉਹ ਸੱਚ ਕਹਾਂਗੇ ਵੀਰੇ, ਉਹ ਐ ਨਹੀਂ ਹੈਗਾ ਵੀ ਉਹਦੇ ਵੀ ਸੈਕਸਡ ਕਹਿ ਦਈਏ।
ਠੀਕ ਹੈ, ਠੀਕ ਆ ਗੱਲ।
ਹਾਂਜੀ ਹਾਂ, ਪਰ ਟੀਕਾ ਉਹਦੇ ਵੀ PDF ਦਾ ਲੱਗਿਆ ਹੋਇਆ ਨੇ।
ਹਾਂ, ਇਹਦੇ ਆ ਗਿਆ ਸੈਕਸਡ ਤੇ ਇਹਦੇ ਆ ਗਿਆ ਨਾਨ ਸੈਕਸਡ, ਪਰ ਫਾਰਮ 'ਚ ਸੀਮਨ ਨਾ ਮੰਨ ਲਓ ਟੌਪ ਦਾ ਹੀ ਲਾਇਆ ਜਾਂਦਾ, ਚੰਗਾ ਸੀਮਨ।
ਹਾਂਜੀ ਹਾਂ,
ਰੰਗ ਵਾਈਜ਼ ਕੁਆਲਿਟੀ ਵਾਈਜ਼ ਉਹ ਤੁਹਾਡੇ ਸਾਹਮਣੇ ਆ, 100 ਦੀ 100 ਹੀ ਆ ਹਰੇਕ ਪੱਖ ਤੋਂ। ਤੇ ਕਰਨੀ ਦੇ ਪੈਸੇ ਕਿੰਨੇ ਦਵਾਂਗੇ ਅੱਜ?
ਅੱਜ ਵੀਰੇ ਦੇ ਦਾਂਗੇ ਆਪਾਂ 1,05,000 ਰੁਪਏ ਦੀ।
1.5 ਦੀ। ਆਹ ਕਿੰਨੀ ਦੱਸਿਆ ਜੀ?
ਇਹ 94 ਦੀ।
ਇਹ 94 ਦੀ।
ਹਾਂਜੀ, 93 ਕਿਹਾ ਸੀ, ਚੱਲ 93।
ਹਾਂ, ਮੇਰਾ ਖਿਆਲ 93 ਕਿਹਾ ਆਪਾਂ ਨਾ। ਹਾਂ, 93 94 ਜੋ ਵੀ ਕਿਹਾ ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਉੱਥੇ ਜੇ ਮਾਨਤਾ ਨਾ ਜਿਵੇਂ ਕੋਈ ਗੱਬਣਾ ਲੈਂਦਾ ਜੋੜੇ 'ਚ ਉਦਾਂ ਦਾ ਹੋ ਜਾਊਗਾ, ਕੋਈ ਜੇ ਸੱਜਣ ਕੋਈ ਆ ਤਾਜ਼ੀਆਂ ਲੈਂਦਾ ਦੋਨੇ ਜਰਸੀ ਤੇ HF ਦੇ ਤੋਹਫੇ, ਤਾਂ ਮਾਨਤਾਨ ਬਾਈ ਕਹਿੰਦਾ ਉਦਾਂ ਦਾ ਹੋ ਜੂ ਹਨਾ।
ਉੱਦਾਂ ਦਾ ਹੋ ਜਾਊਗਾ। ਆ ਜਿਹੜੇ ਲੈਂਦਾ 4x4 ਨੇ। ਹਾਂ, ਇਹ ਤਾਂ ਵੀਰੇ ਚੀਜ਼ਾਂ ਨੇ ਯਾਰ, ਬ੍ਰਾਂਡ ਨੇ, 4x4 ਨੇ।
ਨੰਬਰ ਬੋਲ ਦਿਓ ਨੰਬਰ ਬੋਲ ਦਿਓ ਜੀ।
97799 39077।
97799 39077 ਬਾਈ ਦਾ ਨੰਬਰ ਆ। ਪਿੰਡ ਮਾਡਲ ਟਾਊਨ ਨੰਬਰ 1, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ ਆ। ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।